ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਅ, ਦੇਹਰਾਦੂਨ ਵਿੱਚ ਇੱਕ ਖਾਸ ਜਗ੍ਹਾ ਦੀ ਲੇਡੀਜ਼ ਬੁਟੀਕ ਐਂਡ ਕਲੈਕਸ਼ਨਸ ਬਾਰੇ ਗੱਲ ਕਰਾਂਗੇ ਤੇ ਨਾਲ ਹੀ ਅ, ਇਸ ਦੀ ਜਿਹੜੀ ਸੰਭਾਵੀ ਸੰਸਥਾਪਕ ਹੈ ਹੇਮਾ ਕੰਦਾਰੀ। ਸਾਡੇ ਕੋਲ ਨਾ ਇੱਕ ਲੇਖ ਦੇ ਕੁਝ ਅੰਸ਼ ਨੇ, ਹੇਮਾ ਕੰਦਾਰੀ ਫੈਸ਼ਨ ਅਤੇ ਟੇਲਰਿੰਗ ਦਾ ਸਫ਼ਰ। ਪਰ ਇੱਕ ਗੱਲ ਪਹਿਲਾਂ ਸਾਫ਼ ਕਰ ਦਈਏ, ਇਹ ਲੇਖ ਕੋਈ ਹੇਮਾ ਦੀ ਅਸਲ ਕਹਾਣੀ ਨਹੀਂ ਦੱਸਦਾ। ਇਹ ਬਸ ਇੱਕ ਕਹਿ ਲਓ ਕਲਪਨਾ ਹੈ ਕਿ ਦੇਹਰਾਦੂਨ 'ਚ ਇੱਕ ਲੋਕਲ ਫੈਸ਼ਨ ਦਾ ਕੰਮ ਕਰਨ ਵਾਲੇ ਦੀ ਕਾਮਯਾਬੀ ਪਿੱਛੇ ਕੀ ਕੁਝ ਹੋ ਸਕਦਾ ਹੈ। ਤਾਂ ਆਪਣਾ ਮਕਸਦ ਹੈ ਇਸ ਕਲਪਨਾ ਦੇ ਜ਼ਰੀਏ ਸਮਝਣਾ ਕਿ ਹਾਂ ਬਈ, ਇਹੋ ਜਿਹਾ ਕੰਮ ਸ਼ੁਰੂ ਕਰਨ ਤੇ ਚਲਾਉਣ ਲਈ ਕੀ ਕੀ ਚਾਹੀਦਾ ਹੁੰਦਾ ਹੋਊਗਾ। ਚਲੋ ਫਿਰ ਦੇਖਦੇ ਹਾਂ ਇਸ ਲੇਖ 'ਚ ਕੀ ਹੈ। ਇਹ ਕਹਿੰਦਾ ਕਿ ਜਿਹੜੀ ਸਫਲਤਾ ਹੈ ਨਾ, ਉਹ ਐਵੇਂ ਰਾਤੋਂ ਰਾਤ ਨਹੀਂ ਮਿਲ ਜਾਂਦੀ। ਲੇਖ ਦੇ ਹਿਸਾਬ ਨਾਲ ਇਹ ਸਾਲਾਂ ਦੀ ਮਤਲਬ ਲਗਾਤਾਰ ਮਿਹਨਤ, ਬਹੁਤ ਬਾਰੀਕੀ ਨਾਲ ਕੀਤੀ ਕਾਰੀਗਰੀ ਤੇ ਆਪਣੇ ਗਾਹਕਾਂ ਨੂੰ ਅ, ਚੰਗੀ ਤਰ੍ਹਾਂ ਸਮਝਣ ਦਾ ਨਤੀਜਾ ਹੁੰਦੀ ਹੈ। ਸਿਰਫ ਕੱਪੜੇ ਵੇਚਣਾ ਹੀ ਕਾਫੀ ਨਹੀਂ ਹੁੰਦਾ, ਹਨਾ?
ਤੇ ਗੱਲ ਹੋਰ ਵੀ।